ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਇੱਕ ਹੋਰ ਨਵੀਂ ਪਾਰਕ ਦੇ ਵਿੱਚ ਬੀਬੀਆਂ ਦੀ ਸੱਥ ਦੇ ਵਿੱਚ ਅਸੀਂ ਫਿਰ ਤੋਂ ਇਕੱਠੇ ਹੋਏ ਹਾਂ। ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਤੇ ਜਾਣਦੇ ਹਾਂ ਉਹਨਾਂ ਦੀਆਂ ਦਿਲ ਦੀਆਂ ਗੱਲਾਂ। ਹਾਂਜੀ, ਮੈਂ ਤੁਹਾਡੇ ਨਾਲ ਗੱਲ ਪਹਿਲਾਂ ਕਰਦੀ ਹਾਂ ਜੀ। ਤੁਸੀਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੁਸੀਂ ਪਹਿਲਾਂ ਆਪਾਂ ਮਿਲ ਚੁੱਕੇ ਹਾਂ ਵੈਸੇ ਤਾਂ ਪਹਿਲਾਂ।
ਹਾਂਜੀ।
ਪਹਿਲਾਂ ਤਾਂ ਦੱਸੋ ਜੀ, ਲੋਹੜੀ ਸੈਲੀਬ੍ਰੇਸ਼ਨ ਕਿੱਦਾਂ ਰਿਹਾ ਆਪਣਾ?
ਬਹੁਤ ਵਧੀਆ ਰਿਹਾ ਜੀ, ਸਾਰਿਆਂ ਨੂੰ ਪਸੰਦ ਆਇਆ।
ਵਧੀਆ ਲੱਗਿਆ ਜੀ? ਘਰ ਜਾ ਕੇ ਦੇਖੀ ਵੀਡੀਓ, ਕਿਵੇਂ ਲੱਗਿਆ?
ਦਿਖਾਈ, ਹਾਂਜੀ, ਗੁਰਪ੍ਰੀਤ। ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ ਜੀ, ਠੀਕ ਹੈ।
ਪ੍ਰੋਗਰਾਮ ਬਹੁਤ ਵਧੀਆ ਤਾਂ ਕਹਿੰਦੇ ਤੇ ਇਹਨਾਂ ਨੂੰ ਤਾਂ ਹੀ ਫਿਰ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਸੀ ਵੀ ਤੁਸੀਂ ਇਕੱਠੇ ਹੋ ਕੇ ਇੱਥੇ ਆਇਓ, ਤੁਹਾਨੂੰ ਵੀ ਹੁਣ
ਅੱਛਾ ਜੀ। ਹਾਂਜੀ, ਹਾਂਜੀ, ਠੀਕ ਹੈ ਜੀ। ਮਤਲਬ ਇਹ ਪ੍ਰੋਗਰਾਮ ਦੇਖ ਚੁੱਕੇ ਸੀਗੇ ਵਿੱਚ ਤੁਸੀਂ, ਹੈ ਨਾ, ਸਾਰੇ?
ਹਾਂਜੀ।
ਠੀਕ ਹੈ ਜੀ, ਚਲੋ।
ਹੋਰ ਬਾਕੀ ਬਹੁਤ ਵਧੀਆ ਇੱਥੇ ਦਾ ਸਾਰਾ ਮਤਲਬ ਵਾਤਾਵਰਨ, ਖਾਣਾ ਪੀਣਾ, ਹੋਰ ਆਪਣਾ ਸ਼ੁੱਧ ਹਵਾ।
ਹਾਂਜੀ।
ਹੈਂ, ਪੋਲੂਸ਼ਨ ਨਹੀਂ ਹੈਗਾ ਇੱਥੇ। ਹੋਰ ਆਪਣਾ ਵਧੀਆ ਸਾਰੇ ਭੈਣ ਭਰਾ ਇੱਥੇ ਚੰਗੇ ਆ, ਸਭ ਮਿਲਦੇ ਆ ਇੱਕ ਦੂਸਰੇ ਨੂੰ।
ਹਾਂਜੀ।
ਇੱਥੇ ਰਹਿ ਕੇ ਮਤਲਬ ਹੁਣ ਸਾਰਾ ਅਸੀਂ ਦੇਖ ਲਿਆ ਹੁਣ 7-8 ਮਹੀਨੇ ਚ। ਹਾਂ, ਚੰਗਾ ਲੱਗਿਆ ਸਭ। ਸਾਰੇ ਵਧੀਆ ਉਰੇ, ਸਾਰੇ ਪਿਆਰ ਕਰਦੇ ਆ, ਮਿਲਦੇ ਆ। ਹਾਂਜੀ, ਸਾਰੇ ਇੱਕ ਦੂਏ ਨੂੰ ਉਹ ਕਰਦੇ ਆ।
ਜੀ ਆਇਆਂ ਕਹਿੰਦੇ ਆ।
ਜੀ ਆਇਆਂ ਕਰਦੇ ਆ।
ਵਧੀਆ। ਉੱਥੇ ਵਾਲਾ ਹੀ ਮਾਹੌਲ ਹੋ ਚੁੱਕਿਆ ਹੁਣ। ਹਾਂਜੀ, ਬਹੁਤ ਵਧੀਆ ਜੀ। ਹੋਰ ਜੀ ਕੋਈ ਗੱਲਬਾਤ?
ਹੋਰ ਆਪਣਾ ਅੱਗੇ ਹੁਣ ਕੋਈ ਦਵਾਈਆਂ ਦੁਈਆਂ ਵੀ ਆਪਣਾ ਖਾਂਦੇ ਤੇ ਹੁਣ ਇੱਥੇ ਆ ਕੇ ਤਾਂ ਹੁਣ ਉਹ ਵੀ ਨਹੀਂ ਖਾਧੀ। ਠੀਕ ਹੈ ਇੱਥੇ। ਹਾਂਜੀ, ਹੁਣ ਸਿਰ ਸੁਰ ਜੇ ਕਦੇ ਦੁਖਣ ਦਾਖਣ ਲੱਗ ਜਾਂਦਾ ਤਾਂ ਹੁਣ ਇੱਥੇ ਆ ਕੇ ਤਾਂ ਮਤਲਬ ਉਹ ਵੀ ਨਹੀਂ ਦੁਖਿਆ। ਹਾਂ, ਵਧੀਆ, ਔਰ ਸਾਰੇ ਪਿਆਰ ਕਰਦੇ, ਘਰ ਵੀ ਮਤਲਬ ਵਧੀਆ ਸਾਰੇ।
ਹਾਂਜੀ, ਹਾਂ। ਨਹੀਂ, ਹੁਣ ਤੁਹਾਡਾ ਸਰੀਰ ਵੀ ਉਵੇਂ ਦਾ ਹੋ ਰਿਹਾ, ਜਿਵੇਂ ਉੱਥੇ ਤਾਂ ਤੁਸੀਂ ਦਵਾਈਆਂ ਕਾਫੀ ਜ਼ਿਆਦਾ ਖਾਂਦੇ ਸੀਗੇ, ਸਾਰੇ ਖਾਂਦੇ ਸੀਗੇ,
ਜਿਸ ਤਰ੍ਹਾਂ ਕਦੀ ਕਦੀ ਬੀਪੀ ਦੀ ਵੀ ਲੈ ਲੈਂਦੇ ਤਾਂ ਉਹ ਵੀ ਨਾ ਇੱਥੇ ਆਇਆਂ ਨੂੰ ਜੱਦੇ ਸਮਝ ਹੋ ਗਏ 8 ਮਹੀਨੇ, ਦੋ ਚਾਰ ਕੁ ਵਾਰੀ ਲਈ ਹੋਣੀ ਆ, ਫਿਰ ਤਾਂ ਮੁੜ ਕੇ ਤਾਂ ਭੁੱਲੇ ਗਏ। ਇਹ ਯਾਦ ਹੀ ਨਹੀਂ ਹੈਗਾ, ਨਿਆਣਿਆਂ 'ਚ ਰੁੱਝ ਗਏ।
ਹਾਂਜੀ।
ਵੀ ਹਾਂ, ਉਸ ਨਿਆਣਿਆਂ ਦੇ ਉਹਦੇ ਵਿੱਚ ਆਪਣਾ ਬਿਜ਼ੀ ਹੋ ਗਏ।
ਬਿਜ਼ੀ ਹੋ ਗਏ, ਮਤਲਬ, ਹਾਂਜੀ।
ਆਪਣਾ ਨਿਆਣਿਆਂ ਦੇ ਨਾਲ ਦਿਲ ਲੱਗਿਆ ਰਹਿੰਦਾ।
ਹਾਂਜੀ। ਹੁਣ ਇੰਡੀਆ ਜਾ ਕੇ ਨਾ ਸ਼ੁਰੂ ਕਰ ਲਿਓ ਦੁਬਾਰਾ, ਠੀਕ ਹੈ ਨਾ?
ਆਪਣਾ ਪਾਰਕ, ਹਾਂਜੀ।
ਹਾਂ, ਹੁਣ ਛੱਡ ਗਈਆਂ ਤਾਂ ਬਸ ਛੱਡ ਦਿਓ ਹੁਣ ਤੁਸੀਂ, ਹੁਣ ਦੁਬਾਰਾ ਨਾ ਡਾਕਟਰ ਤੋਂ ਦਿਖਾ ਕੇ ਲੈ ਕੇ ਆਇਓ।
ਉਰੇ ਆਪਣਾ ਟਾਈਮ ਪਾਸ ਹੋ ਜੀਦਾ, ਪਾਰਕ ਆ ਜੀਦਾ, ਇੱਥੇ ਬੱਚੇ ਖੇਲ ਲੈਂਦੇ ਆ।
ਹਾਂਜੀ, ਬਹੁਤ ਵਧੀਆ ਜੀ।
ਹੋਰ ਬਾਕੀ ਸਾਰਾ
ਵਧੀਆ ਮਾਹੌਲ ਹੋਇਆ ਹੋਇਆ ਜੀ ਇੱਥੇ। ਹਾਂਜੀ, ਚਲੋ ਜੀ, ਧੰਨਵਾਦ ਜੀ। ਤੁਸੀਂ ਗੱਲ ਕਰਿਓ ਜੀ ਹੁਣ। ਹਾਂਜੀ, ਤੁਸੀਂ ਆਪਣੇ ਬਾਰੇ ਦੱਸੋ।
ਮੇਰਾ ਨਾਮ ਪਰਮਜੀਤ ਹੈ। ਹਾਂਜੀ, ਮੈਂ ਜ਼ਿਲ੍ਹਾ ਨਵਾਂਸ਼ਹਿਰ ਤੋਂ ਹਾਂ ਜੀ। ਅਸੀਂ ਇੱਥੇ, ਮੇਰਾ ਬੇਟਾ ਤੇ ਬੇਟੀ ਦੋਨੋਂ ਇੱਥੇ ਹੀ। ਅਸੀਂ ਬਹੁਤ ਖੁਸ਼ ਹਾਂ ਇੱਥੇ ਬੱਚਿਆਂ ਦੇ ਕੋਲ। ਅਸੀਂ ਚਾਰ ਪੰਜ ਵਾਰੀ ਆ ਚੁੱਕੇ ਹਾਂ ਇੱਥੇ। ਤੇ ਹੁਣ ਅਸੀਂ 15-20 ਦਿਨਾਂ ਤੱਕ ਚਲੇ ਜਾਣਾ ਉੱਧਰ।
ਅੱਛਾ ਜੀ, ਜਾਣ ਵਾਲੇ ਹੋ।
ਹਾਂਜੀ, ਹਾਂਜੀ।
ਬਹੁਤ ਸਾਨੂੰ ਇੱਥੇ ਆ ਕੇ ਚੰਗਾ ਲੱਗਿਆ, ਆਪਣੇ ਭੈਣਾਂ ਭਰਾਵਾਂ ਨਾਲ ਮਿਲ ਕੇ ਵਧੀਆ ਲੱਗਿਆ। ਹਾਂਜੀ।
ਅੱਛਾ ਜੀ। ਹੋਰ ਜੀ, ਕੋਈ ਇੱਥੇ ਦੀ ਕੋਈ ਗੱਲਬਾਤ ਬਹੁਤ ਸੋਹਣੀ ਲੱਗੀ ਹੋਵੇ, ਤੁਸੀਂ ਦੱਸਣਾ ਚਾਹੁੰਦੇ ਹੋਵੋ?
ਹੁਣ ਮੈਂ ਓਦਾਂ ਜ਼ਿਆਦਾ ਬਾਹਰ ਮੇਰੇ ਕੋਲੋਂ ਇੱਥੋਂ ਘੱਟ ਆ ਹੁੰਦਾ, ਥੋੜੇ ਬੱਚੇ ਛੋਟੇ ਕਰਕੇ।
ਅੱਛਾ ਜੀ।
ਹਾਂਜੀ, ਦੋਹਤਾ ਤੇ ਦੋਹਤੀ ਥੋੜੇ ਛੋਟੇ ਆ। ਹਾਂਜੀ। ਹਾਂਜੀ। ਕਦੇ ਕਦੇ ਪਰ ਇੱਥੇ ਪਾਰਕ ਚ ਆਉਣ ਦਾ ਟਾਈਮ ਮਿਲਦਾ ਆ। ਆ ਕੇ ਇੱਥੇ ਬਹੁਤ ਚੰਗਾ ਲੱਗਦਾ।
ਅੱਛਾ, ਅੱਛਾ ਜੀ। ਜਿਵੇਂ ਤੁਸੀਂ ਕਹਿੰਦੇ ਦੋਹਤਾ ਦੋਹਤੀ ਛੋਟੇ ਆ ਤੁਹਾਡੇ, ਤੁਸੀਂ ਮਤਲਬ ਉਹਨਾਂ ਦਾ ਪਾਲਣ ਪੋਸ਼ਣ ਕਰਿਆ ਹੋਊਗਾ, ਫਿਰ ਤੁਸੀਂ ਦੇਖਿਆ ਹੈ ਨਾ?
ਹਾਂਜੀ, ਹਾਂਜੀ।
ਤਾਂ ਫਿਰ ਇੱਥੇ ਬੱਚਿਆਂ, ਜਿਹੜੇ ਛੋਟੇ ਬੱਚੇ ਕਹਿ ਲਓ ਤੁਸੀਂ, ਜਾਂ ਉੱਥੇ ਜਿਵੇਂ ਛੋਟੇ ਬੱਚੇ ਸੀਗੇ, ਉਹਦੇ ਵਿੱਚ ਤੁਹਾਨੂੰ ਮਹਿਸੂਸ ਹੁੰਦੀ ਹੈ ਕੋਈ ਚੀਜ਼ ਪਾਲਣ ਪੋਸ਼ਣ ਦੇ ਵਿੱਚ ਕਿ ਸੇਮ ਚੀਜ਼ ਹੀ ਲੱਗਦਾ ਹੈ?
ਸੇਮ ਹੀ ਆ, ਉਹ ਤਾਂ ਪਾਲਣ ਪੋਸ਼ਣ ਦਾ ਜੀ।
ਸੇਮ ਹੀ ਲੱਗਦੀ ਹੈ।
ਹਾਂਜੀ।
ਠੀਕ ਹੈ ਜੀ, ਰਹਿਣਾ ਬਹਿਣਾ ਸਹਿਣਾ ਸਭ ਓਦਾਂ ਦਾ ਹੀ ਹੈ। ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਜੀ, ਧੰਨਵਾਦ। ਤੁਸੀਂ ਆਪਣੇ ਬਾਰੇ ਦੱਸੋ।
ਮੇਰਾ ਨਾਂ ਹਰਭਜਨ ਕੌਰ।
ਹਰਭਜਨ।
ਤਰਨ ਤਾਰਨ ਸਾਡਾ ਜ਼ਿਲ੍ਹਾ।
ਅੱਛਾ ਜੀ।
ਤੇ ਬਹੁਤ ਵਧੀਆ ਇੱਥੇ। ਧੀ ਜਵਾਈ ਕੋਲ ਆਏ ਆਂ। ਤੇ ਵਧੀਆ ਰਹਿੰਦੇ।
ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰੀ ਆਏ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਆਇਆਂ ਨੂੰ?
ਸਾਨੂੰ ਹੋ ਗਏ 4 ਮਹੀਨੇ ਆਏ।
ਅੱਛਾ ਜੀ, ਠੀਕ ਹੈ। ਆਉਂਦੇ ਜੀ ਲੱਗ ਗਿਆ ਸੀ ਕਿ ਹੁਣ ਲੱਗਿਆ?
ਨਹੀਂ, ਲੱਗ ਗਿਆ, ਆਉਂਦਿਆਂ ਜੀ ਲੱਗ ਗਿਆ।
ਆਉਂਦੇ ਜੀ ਲੱਗ ਗਿਆ ਸੀ, ਪਾਰਕ ਆ ਗਏ ਹੋਣੇ।
ਹਾਂਜੀ, ਨਹੀਂ, ਦੋਹਤਾ ਦੋਹਤੀ ਜਵਾਨ ਆ, ਧੀ ਜਵਾਈ ਚੰਗਾ ਵਧੀਆ।
ਅੱਛਾ ਜੀ, ਠੀਕ ਹੈ।
ਬਹੁਤ ਸੋਹਣਾ ਕਰਦੇ ਆ।
ਠੀਕ ਹੈ ਜੀ। ਤਾਂ ਬੱਚੇ ਫਿਰ ਤੁਹਾਡੀ, ਮਤਲਬ ਤੁਹਾਡੇ ਨਾਲ ਗੱਲਬਾਤ ਕਰਦੇ ਆ, ਪੰਜਾਬੀ ਬੋਲਦੇ ਆ ਘਰ? ਕਿਉਂਕਿ ਇਹ ਵੀ ਚੀਜ਼ ਆ ਰਹੀ ਹੈ ਨਾ ਇੱਥੇ, ਕਹਿੰਦੇ ਵੀ ਪੰਜਾਬੀ ਨਹੀਂ
ਬਹੁਤ ਬੋਲਦੇ ਆ, ਬਹੁਤ ਪਿਆਰ ਬੱਚੇ ਕਰਦੇ ਆ।
ਅੱਛਾ ਜੀ, ਬਹੁਤ ਚੰਗੀ ਗੱਲ ਹੈ ਜੀ।
ਲਾਗੇ ਨਾਲ ਹੀ ਬਹਿੰਦੇ ਸੌਂਦੇ ਨਾਲ ਹੀ ਆ।
ਬਹੁਤ ਚੰਗੀ ਗੱਲ ਹੈ ਜੀ, ਫਿਰ ਤਾਂ ਤੁਹਾਡੀ ਸੁਣਦੇ ਵੀ ਆ, ਕਹਿ ਲਓ ਗੱਲਾਂ ਵੀ ਕਰਦੇ ਆ, ਸਾਰਾ ਕੁਛ।
ਵੀ ਨਾਨੀ ਕੀ ਲੈਣਾ ਹੈ, ਨਾਨੀ ਪਾਣੀ ਚਾਹੀਦਾ ਹੈ, ਨਾਨੀ ਰੋਟੀ ਖਾਣੀ ਆ, ਪੁੱਛਦੇ ਸਾਰਾ ਹੀ।
ਤਾਂ ਹੀ ਫਿਰ ਦਿਲ ਲੱਗਿਆ ਹੋਇਆ।
ਹਾਂ, ਬਹੁਤ ਵਧੀਆ ਕਰਦੇ ਆ।
ਹਾਂਜੀ, ਚਲੋ ਵਧੀਆ ਜੀ, ਧੰਨਵਾਦ।
ਗੁਰਮੀਤ ਕੌਰ, ਸ਼ਾਹਕੋਟ।
ਅੱਛਾ ਜੀ, ਠੀਕ ਹੈ। ਕਦੋਂ ਆਏ ਤੁਸੀਂ ਆਸਟ੍ਰੇਲੀਆ?
ਸਾਨੂੰ 4 ਮਹੀਨੇ ਹੋ ਗਏ ਆਏ ਨੂੰ।
ਠੀਕ ਹੈ ਜੀ, ਇਕੱਠੇ ਹੀ ਆਏ ਆ ਤੁਸੀਂ?
ਅਸੀਂ ਇਕੱਠੇ ਆਏ ਇੱਕੇ ਦਿਨ ਹੀ।
ਅੱਛਾ ਜੀ, ਠੀਕ ਹੈ।
ਹੈ ਵੀ ਲਾਗੇ ਲਾਗੇ ਅਸੀਂ।
ਇੱਕੋ ਫਲਾਈਟ ਦੇ ਵਿੱਚ ਆਏ ਆ? ਠੀਕ ਹੈ, ਤੇ ਫਿਰ ਜਾਣਾ ਵੀ ਇਕੱਠੇ ਹੈ?
ਨਹੀਂ। ਹਾਂਜੀ, ਅਸੀਂ ਬਹੁਤ ਵਧੀਆ ਲੱਗਾ ਸਾਨੂੰ ਇੱਥੇ ਆਣ ਕੇ।
ਅੱਛਾ ਜੀ।
ਬੱਚਿਆਂ ਦੇ ਵਿੱਚ, ਉੱਥੇ ਅਸੀਂ ਇਕੱਲੇ ਸੀ ਸਮਾਂ ਦੋਨੇ ਜੀ। ਇੱਥੇ ਆਣ ਕੇ ਸਾਨੂੰ ਬਹੁਤ ਵਧੀਆ ਲੱਗਾ।
ਅੱਛਾ ਜੀ।
ਸਾਫ਼ ਸੁਥਰਾ, ਇੱਥੇ ਸਹੂਲਤਾਂ ਬਹੁਤ ਆ। ਤੇ ਇੱਥੇ ਕੋਈ ਨਹੀਂ ਦਾ ਫਿਰ ਤੁਰ ਕੇ ਵੇਖਿਆ ਸਾਰੇ, ਬਹੁਤ ਮਾਹੌਲ ਵਧੀਆ ਮਿਲਿਆ। ਤੇ ਬਹੁਤ ਵਧੀਆ।
ਅੱਛਾ, ਫਿਰ ਪੰਜਾਬ ਦੀ ਯਾਦ ਹੁਣ ਆਉਂਦੀ ਨਹੀਂ?
ਆਉਂਦੀ ਵੀ ਆ ਤੇ ਵੀ ਘਰ
ਕਦੇ ਕਦੇ ਤਾਂ ਖਿੱਚ ਪੈਂਦੀ ਆ।
ਖਿੱਚ ਪੈਂਦੀ ਆ, ਦੂਜੇ ਬੱਚਿਆਂ ਲਈ ਵੀ ਪੈਂਦੀ ਆ, ਜਿੱਦਾਂ ਵੀ ਮੈਰਿਜ ਜਿੱਦਾਂ ਕੀਤੀ ਬੱਚਿਆਂ ਦੀ। ਤੇ ਸਾਰੇ ਪਾਸੇ ਧਿਆਨ ਜਾਂਦਾ ਪਿਆ। ਪਰ ਬੱਚੇ ਕਹਿੰਦੇ ਵੀ ਤੁਸੀਂ ਟਿਕੇ ਰਹੋ ਇੱਥੇ, ਸਾਡਾ ਜਾਣ ਨੂੰ ਜੀ ਕਰਦਾ, ਕਹਿੰਦੇ ਨਹੀਂ, ਵੀ ਤੁਸੀਂ ਇੱਥੇ ਠੀਕ ਆ, ਵੀ ਨਾ ਤੁਹਾਡਾ ਜੀ ਲੱਗਾ, ਨਾ ਤੁਸੀਂ ਦਵਾਈਆਂ ਤੋਂ ਬਚੇ ਰਹੋਗੇ।
ਵੀ ਹਜੇ ਬੈਠੇ। ਹਾਂਜੀ, ਤੁਹਾਨੂੰ ਵੀ ਫਰਕ ਪਿਆ ਇੱਥੇ ਆ ਕੇ ਦਵਾਈ ਦਾ? ਅੱਛਾ ਜੀ, ਸਿਹਤ ਤੇ ਅਸਰ ਦਿਖਦਾ ਹੈ?
ਠੀਕ ਹੈ, ਅੱਗੇ ਨਾਲੋਂ ਬਹੁਤ ਵਧੀਆ। ਬੱਚੇ ਪਿਆਰ ਕਰਦੇ ਆ ਤੇ ਬਹੁਤ ਵਧੀਆ। ਕਾਕਾ ਬੇਟਾ ਛੋਟਾ ਦੋਹਤਾ, ਉਹਦੀ ਵੱਡੀ ਆ, ਉਹ ਸੌਂਦੀ ਵੀ ਸਾਡੇ ਨਾਲ ਹੀ ਆ, ਬਹੁਤ ਪਿਆਰ ਕਰਦੀ, ਪੰਜਾਬੀ ਬੋਲਦੀ ਆ। ਬਹੁਤ ਵਧੀਆ।
ਚੰਗੀ ਗੱਲ ਆ ਜੀ, ਮੋਹ ਆ ਤੁਹਾਡੇ ਨਾਲ, ਹੈ ਨਾ?
ਵਧੀਆ, ਰਾਤ ਨੂੰ ਕਰਦੀ ਆ ਵੀ ਸਾਡੇ ਨਾਲ ਗੱਲਾਂ ਬਾਤਾਂ, ਬਹੁਤ ਵਧੀਆ।
ਅੱਛਾ, ਸੁਣਾਉਂਦੇ ਹੋ ਫਿਰ ਕਹਾਣੀਆਂ ਕਹੂਣੀਆਂ?
ਹਾਂਜੀ, ਬਹੁਤ ਬਹੁਤ ਵਧੀਆ ਸੁਣਾਈ ਦੀਆਂ।
ਰਾਤ ਨੂੰ?
ਉਹਨੇ ਫਿਰ ਆਪਣੇ ਨਾਨੂ ਨਾਲ ਵੀ ਲੱਗੀ ਰਹਿਣਾ, ਕਦੀ ਨਾਨੂ ਦੇ ਢਿੱਡ ਤੇ ਲੇਟ ਕੇ ਪੀਰਦੇ ਆ। ਬਹੁਤ ਪਿਆਰ ਕਰਦੇ ਬੱਚੇ ਦੋਨੇ, ਬਹੁਤ ਪਿਆਰ ਕਰਦੇ।
ਅੱਛਾ, ਬਾਤਾਂ ਬੂਤਾਂ ਪਾਉਂਦੇ ਹੋ?
ਹਾਂਜੀ, ਮਾੜੀਆਂ ਮੋਟੀਆਂ ਪਾਈ ਦੀਆਂ।
ਪਾਈ ਦੀਆਂ ਨੇ, ਆਉਂਦੀ ਆ ਸਮਝ?
ਥੋੜ੍ਹੀਆਂ ਥੋੜ੍ਹੀਆਂ ਤੇ ਕਰੀ ਦੀਆਂ ਹੀ ਆ ਬੱਚਿਆਂ ਨੂੰ, ਜਿੰਨਾ ਕੋਈ ਪੰਜਾਬੀ ਸਿੱਖਣ ਵੀ। ਵੈਸੇ
ਚੰਗੀ ਗੱਲ ਆ ਜੀ, ਕਿਉਂਕਿ ਤੁਹਾਡੇ ਕੋਲੋਂ ਹੀ ਜਾਣਾ ਆ, ਹਨਾ, ਇੱਥੇ, ਕਿਉਂਕਿ ਇੱਥੇ ਤਾਂ ਇਹ ਚੀਜ਼ ਹੈ ਨਹੀਂ ਹੈ।
ਬਹੁਤ ਸਾਡਾ ਵੀ ਦੋਨੇ ਜੀ ਬਹੁਤ ਖਿਆਲ ਕਰਦੇ ਆ।
ਹਾਂਜੀ, ਹਾਂਜੀ।
ਵੀ ਮੰਮਾ ਡੈਡੀ ਠੀਕ ਰਹਿਣ।
ਹਾਂਜੀ।
ਬਿਲਕੁਲ।
ਚੰਗੀ ਗੱਲ।
ਬਹੁਤ ਵਧੀਆ, ਆਪਣਾ ਇੱਥੇ ਆਉਂਦੇ ਜੀ ਲੱਗ ਗਿਆ ਉਦੋਂ।
ਅੱਛਾ ਜੀ।
ਹਾਂਜੀ, ਆਪਾਂ ਨੂੰ ਮਹਿਸੂਸ ਨਹੀਂ ਹੋਇਆ ਵੀ ਇੰਨਾ, ਜਿੱਦਾਂ ਵੀ ਬੰਦਾ ਕਹਿੰਦੇ ਵੀ ਇੱਥੇ ਮਿੱਠੀ ਜੇਲ੍ਹ ਆ, ਪਰ ਸਾਨੂੰ ਬਹੁਤ ਵਧੀਆ ਲੱਗਾ। ਬਹੁਤ ਵਧੀਆ ਦਿਸਦਾ, ਕਮਰੇ ਖੁੱਲ੍ਹੇ ਖੁੱਲ੍ਹੇ ਆ, ਜਿੱਦਾਂ ਘਰ ਵਧੀਆ ਲੱਗਾ। ਤੇ ਸਾਨੂੰ ਤਾਂ ਬਹੁਤ ਲੋਕਾਂ ਨੇ ਡਰਾਇਆ ਸੀ ਵੀ ਉੱਥੇ ਜਾ ਕੇ ਜੀ ਨਹੀਂ ਲੱਗਣਾ ਤੁਹਾਡਾ, ਵੀ ਉੱਥੇ ਅੰਦਰ ਅੰਦਰ ਰਹਿਣਾ। ਅਸੀਂ ਤੇ ਇੱਥੇ ਆਈ ਦਾ, ਸਾਨੂੰ ਭੈਣਾਂ ਸਾਰੀਆਂ ਹੀ ਅਸੀਂ ਇਕੱਠੀਆਂ ਹੋਈ ਦੀਆਂ, ਗੱਲਾਂ ਬਾਤਾਂ ਮਾਰ ਕੇ ਘਰ ਚੱਲ ਜਾਈਦਾ।
ਹਾਂਜੀ। ਹਾਂਜੀ, ਇਹ ਵਧੀਆ। ਹੁਣ ਜਿਹੜੇ ਉੱਥੇ ਬੈਠੇ ਸੋਚ ਰਹੇ ਆ ਵੀ ਅਸੀਂ ਜਾਈਏ ਕਿ ਨਾ ਜਾਈਏ, ਜਾਂ ਕਹਿ ਲਓ ਗਲਤ ਫਹਿਮੀਆਂ ਏ, ਤਾਂ ਉਹਨਾਂ ਨੂੰ ਹੁਣ ਤੁਹਾਡੀ ਵੀਡੀਓ ਦੇਖ ਕੇ ਕਲੀਅਰ ਹੋ ਜਾਊਗੀ ਇਹ ਚੀਜ਼ ਵੀ ਨਹੀਂ, ਇਹ ਚੀਜ਼ ਹੈ ਨਹੀਂ, ਕਿਉਂਕਿ ਸੁਣਦੇ ਹੁੰਦੇ ਸੀ ਵੀ ਮਿੱਠੀ ਜੇਲ੍ਹ ਹੈ ਇਹ, ਹਨਾ।
ਹੁਣ ਤਾਂ ਸਾਡਾ ਫਿਰ ਕਹਿੰਦੇ ਸੀ ਤਾਂ ਪਰ ਹੁਣ ਸਾਲ ਕੱਟ ਕੇ ਹੀ ਜਾਵਾਂਗੇ।
ਚੰਗੀ ਗੱਲ ਹੈ ਜੀ, ਬਹੁਤ ਚੰਗੀ ਗੱਲ ਆ। ਤੁਸੀਂ ਰਹਿ ਰਹੇ ਹੋ, ਬੱਚਿਆਂ ਨਾਲ ਰਹਿ ਰਹੇ ਹੋ, ਤਾਂ ਤੁਹਾਡਾ ਦਿਲ ਲੱਗੇ ਹੋਏ ਆ ਇੱਥੇ।
ਬਹੁਤ ਵਧੀਆ।
ਹਾਂਜੀ।
ਹਾਂਜੀ, ਬੱਚੇ ਵੀ ਕਰਦੇ ਵਾਧੂ, ਬਹੁਤ ਵਧੀਆ।
ਚਲੋ ਵਧੀਆ ਜੀ। ਹੋਰ ਕੋਈ ਜੀ ਗੱਲਬਾਤ ਸੁਣਾਉਣੀ ਚਾਹੁੰਦੇ ਹੋ? ਆਪਣੇ ਪੰਜਾਬ ਦੀ ਸੁਣਾ ਦਿਓ, ਇੱਥੇ ਦੀ ਸੁਣਾ ਦਿਓ।
ਪੰਜਾਬ ਤਾਂ ਫੇਰ ਹੁਣ ਤੁਹਾਨੂੰ ਪਤਾ ਹੀ ਹੈ, ਉੱਧਰਲੇ ਹੁਣ।
ਉੱਧਰਲੇ ਮਾਹੌਲ, ਹਾਂਜੀ।
ਵਧੀਆ, ਉੱਥੇ ਵੀ ਚਲੋ, ਉੱਥੇ ਵੀ ਜਿੱਥੇ ਮਰਜ਼ੀ ਨੱਠ ਭੱਜ ਕੇ ਚੱਲ ਜਾਓ, ਤੇ ਇੱਥੇ ਤਾਂ ਫੇਰ ਹੁਣ ਵਧੀਆ ਹੀ ਹੈ।
ਹਾਂਜੀ।
ਵਧੀਆ ਸਹੂਲਤਾਂ ਹੈ।
ਵਧੀਆ ਸਹੂਲਤਾਂ ਨੇ, ਹਾਂਜੀ। ਚਲੋ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਣੇ ਬਾਰੇ ਦੱਸੋ।
ਮੈਂ ਸੁਖਦੇਵ ਕੌਰ।
ਹਾਂਜੀ।
ਡਿਸਟ੍ਰਿਕਟ ਤਰਨਤਾਰਨ, ਭਿੱਖੀਵਿੰਡ, ਪਹੂਵਿੰਡ ਸਾਹਿਬ ਬਾਬਾ ਜੀ ਦਾ, ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ। ਹਾਂਜੀ।
ਠੀਕ ਹੈ ਜੀ।
ਦੋ ਬੇਟੇ ਆ, ਦੋਨੋਂ ਇੱਥੇ ਆ।
ਹਾਂਜੀ।
ਇੱਕ ਇੱਥੇ ਕਲਾਈਡ ਨਾਰਥ, ਇੱਕ ਪੈਕਨਮ ਫਾਰਮ ਹਾਊਸ ਲਿਆ ਆਪਣਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਂ ਦਸੰਬਰ 14 ਨੂੰ ਆਈ ਸੀ। ਪਹਿਲਾਂ ਵੀ ਇੱਕ ਸਾਲ ਰਹਿ ਕੇ ਗਈ ਹਾਂ, ਉਸ ਤੋਂ ਬਾਅਦ ਹੁਣ ਫੇਰ ਆਈ ਹਾਂ।
ਅੱਛਾ, ਤੁਸੀਂ ਉਹ ਤੋਂ ਬਾਅਦ ਹੀ ਹੁਣ ਆਏ ਹੋ ਕਿ ਵਿੱਚ ਆਉਂਦੇ ਰਹੇ ਹੋ?
ਨਹੀਂ, ਨਹੀਂ, ਹੁਣ ਮਤਲਬ ਗਈ ਸੀ, 3-4 ਮਹੀਨੇ ਰਹੀ ਹਾਂ, ਫਿਰ ਵਾਪਸ
ਵਾਪਸ ਆ ਗਏ ਸੀਗੇ। ਠੀਕ ਹੈ ਜੀ।
ਪੋਤਾ ਪੋਤੀ ਛੋਟੇ ਆ। ਉਹ ਬੇਟੇ ਦੇ ਵੱਡੇ ਆ ਬੱਚੇ ਥੋੜਾ।
ਠੀਕ ਹੈ ਜੀ।
ਇਹਦੇ ਛੋਟੇ ਆ, ਇਹਨਾਂ ਦੀ ਦੇਖਭਾਲ ਕਰਨੀ।
ਠੀਕ ਹੈ ਜੀ। ਹੋਰ ਜੀ, ਕਿੱਦਾਂ ਲੰਘ ਰਿਹਾ ਇੱਥੇ ਟਾਈਮ?
ਬਹੁਤ ਵਧੀਆ ਜੀ।
ਵਧੀਆ ਲੰਘ ਰਿਹਾ?
ਹਾਂਜੀ, ਬਹੁਤ ਸੋਹਣਾ।
ਬਿਜ਼ੀ ਕਰਿਆ ਹੋਇਆ ਆਪਣੇ ਆਪ ਨੂੰ?
ਹਾਂਜੀ, ਸਾਹਮਣੇ ਘਰ ਆ ਮੇਰਾ।
ਹਾਂਜੀ।
ਤੇ ਪਾਰਕ ਦੇ।
ਇਹ ਚਾਚੀ ਦਾ
ਜਦੋਂ ਖਿੜਕੀ ਤੋਂ ਪਰਦਾ ਚੁੱਕ ਕੇ ਵੇਖ ਲੈਨੀ ਆਂ ਵੀ ਆ ਗਈਆਂ ਭੈਣਾਂ।
ਹਾਂ।
ਕਿਹੜੀਆਂ ਬੀਬੀਆਂ ਹੈਗੀਆਂ, ਕਿਹੜੀਆਂ।
ਬੇਟੇ ਮੇਰੇ ਬੱਚੇ ਆਖ ਦਿੰਦੇ ਆ ਵੀ ਮੰਮੀ ਜਾ, ਤੇਰੀਆਂ ਸਹੇਲੀਆਂ ਆ ਗਈਆਂ। ਤੇ ਇੰਜੋਏ ਕਰਦੇ ਆ। ਬਹੁਤ ਵਧੀਆ।
ਹਾਂਜੀ।
ਪਰਿਵਾਰ ਵਧੀਆ, ਨੂੰਹ ਪੁੱਤ ਸਭ ਪੁੱਛਦੇ ਆ।
ਇੰਡੀਆ ਕੀ ਕਰਦੇ ਸੀ ਤੁਸੀਂ?
ਹਾਂਜੀ।
ਪੰਜਾਬ ਕੀ ਕਰਦੇ ਸੀਗੇ ਤੁਸੀਂ? ਮਤਲਬ ਕੋਈ ਸਰਵਿਸ ਕਰੀ ਹੈ ਤੁਸੀਂ ਜਾਂ ਘਰ ਕੰਮ ਕਾਰ?
ਹਾਂਜੀ, ਨਹੀਂ, ਹੁਣ ਤਾਂ ਘਰ ਹੀ ਕੰਮ ਕਰਦੇ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂ।
ਕੋਈ ਜੌਬ ਵਗੈਰਾ?
ਪਹਿਲਾਂ ਸੀ, ਹੁਣ ਨਹੀਂ, ਹੁਣ ਤੇ ਘਰ ਹੀ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਹੈ।
ਹੁਣ ਤੇ ਬਸ ਹਸਬੈਂਡ ਵਾਈਫ, ਦੋਨੋਂ ਬੇਟੇ ਦੋਨੋਂ ਇੱਥੇ ਆ। ਹੁਣ ਤੇ ਦੋਨੋਂ ਰਹਿੰਦੇ ਉੱਥੇ। ਆਪਣੀ ਮਾਸੀ ਦੇ ਘਰ ਦੇ ਲਾਗੇ ਘਰ ਬਣਾਇਆ ਵੀ ਚਾਬੀ ਉਹਨਾਂ ਨੂੰ ਦੇ ਕੇ ਆ ਜਾਂਦੇ ਆ। ਹੁਣ ਹਸਬੈਂਡ ਨਹੀਂ ਆਏ, ਥੋੜਾ ਘਰ ਕੰਮ ਸੀ।
ਹਾਂਜੀ।
ਉਹ ਨਿਬੇੜ ਕੇ ਹੁਣ ਫਰਵਰੀ ਚ ਆਉਣਗੇ। ਵੀ ਮੈਂ ਇਕੱਲੀ ਆਈ ਫਿਰ।
ਠੀਕ ਹੈ ਜੀ।
ਹਾਂਜੀ।
ਚਲੋ, ਧੰਨਵਾਦ ਜੀ।
ਬਹੁਤ ਵਧੀਆ ਲੱਗਾ ਮੈਨੂੰ ਤੇ। ਕਿਉਂ ਜਿੱਥੇ ਬੱਚੇ ਉੱਥੇ ਹੀ ਮਨ ਲੱਗਣਾ।
ਉਹ ਤਾਂ ਹੈਗਾ ਹੀ ਹੈ ਜੀ, ਸਾਰੇ ਇਸੇ ਕਰਕੇ ਬੈਠੇ ਆ। ਹਾਂਜੀ।
ਹਾਂਜੀ।
ਪਹਿਲਾਂ ਬੱਚੇ ਆਏ, ਫਿਰ ਹੁਣ ਤੁਸੀਂ ਵੀ ਇਸੇ ਕਰਕੇ ਆਏ ਹੋ, ਅੱਗੇ ਛੋਟੇ ਬੱਚੇ ਹਾਂਜੀ।
ਆਏ ਤਾਂ ਆਏ। ਹੁਣ ਹਰੇਕ ਤਾਂ ਕੋਈ ਤੁਰਿਆ ਨਹੀਂ।
ਹਾਂਜੀ, ਨਾਲੇ ਦੋਨੋਂ ਬੇਟੇ ਆ, ਬੇਟੀ ਹੈ ਨਹੀਂ। ਤੇ ਦੋਨੋਂ ਬੇਟੇ, ਇਸ ਕਰਕੇ ਇੱਥੇ ਦਿਲ ਲੱਗਦਾ ਫਿਰ ਬੱਚਿਆਂ ਕੋਲ ਹੀ, ਪੋਤਿਆਂ ਦੇ ਨਾਲ। ਹਾਂਜੀ।
ਵਧੀਆ ਗੱਲ ਹੈ ਜੀ, ਉਹਨਾਂ ਨੂੰ ਵੀ ਤੁਹਾਡੀ ਜ਼ਰੂਰਤ ਵੀ ਹੈ, ਛੋਟੇ ਬੱਚਿਆਂ ਨੂੰ ਤੁਹਾਡੀ ਜ਼ਰੂਰਤ ਹੈ।
ਜ਼ਰੂਰ, ਪੋਤਰੀ ਹੈ ਨਾਲੇ ਵੱਡੀ, 10-11 ਸਾਲ ਦੀ।
ਹਾਂਜੀ, ਹਾਂਜੀ।
ਹਾਂਜੀ।
ਚਲੋ, ਵਧੀਆ ਜੀ, ਪਰਿਵਾਰ ਸਭ ਇਕੱਠੇ ਹੋ ਕੇ ਬੈਠੇ ਆ, ਚੰਗੀ ਗੱਲ ਹੈ। ਹਾਂਜੀ।
ਬਹੁਤ।
ਹਾਂਜੀ, ਵਧੀਆ ਜੀ, ਧੰਨਵਾਦ ਜੀ।
Okay, thank you.
ਮੈਂ ਲੁਧਿਆਣਾ ਡਿਸਟ੍ਰਿਕਟ।
ਅੱਛਾ ਜੀ।
ਬਸ ਬਹੁਤ ਵਧੀਆ ਲੱਗਦਾ ਇੱਥੇ, ਸਾਰਾ ਵਾਤਾਵਰਨ ਵਧੀਆ, ਸਾਰੇ ਵਧੀਆ ਨੇ।
ਅੱਛਾ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਇੰਨੀ ਬਹੁਤ।
ਠੀਕ ਹੈ, ਜਿੱਦਾਂ ਹੁੰਦਾ ਉਦਾਂ ਹੀ।
ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਦੱਸੋ।
ਮੇਰਾ ਨਾਮ ਸੁਰਿੰਦਰ ਕੌਰ ਹੈ। ਮੈਂ ਚੰਡੀਗੜ੍ਹ ਤੋਂ ਹਾਂ। ਮੈਂ ਇੱਥੇ 2022 ਦੀ ਆਈ ਹੋਈ ਹਾਂ ਤੇ ਮੇਰੇ ਦੋ ਬੇਟੀਆਂ ਤੇ ਇੱਕ ਬੇਟਾ। ਇੱਕ ਬੇਟੀ ਮੇਰੀ ਮੋਹਾਲੀ 'ਚ ਹੈ, 10 ਫੇਸ 'ਚ, ਇੱਕ ਇੱਥੇ ਬਾਲਟਿਕ 'ਚ ਹੈ। ਬਸ ਬੱਚੇ ਵੱਡੇ ਵੱਡੇ, ਪੋਤਾ ਪੋਤੀ ਮੇਰੇ ਯੂਨੀਵਰਸਿਟੀ ਜਾਂਦੇ ਦੋਨੋਂ। ਵਹੁਟੀ ਮੇਰੀ ਨਰਸ ਹੈ ਤੇ ਮੁੰਡਾ ਮੇਰਾ ਮਲਟੀ ਉਹਦੇ ਵਿੱਚ ਲੱਗਿਆ ਕੰਪਨੀ 'ਚ। ਅੱਛਾ
ਅੱਛਾ ਜੀ, ਤੁਸੀਂ ਦੱਸੋ ਜੀ, ਇੱਥੇ ਤੁਹਾਡਾ ਰਹਿਣਾ ਸਹਿਣਾ ਕਿਵੇਂ ਆ?
ਰਹਿਣਾ ਵਧੀਆ, ਬਹੁਤ ਵਧੀਆ, ਆਪਣਾ ਘਰ ਹੈ, ਫਸਟ ਕਲਾਸ, ਵਧੀਆ ਜੀ ਲੱਗਿਆ ਹੋਇਆ ਬੱਚਿਆਂ ਦੇ ਵਿੱਚ। ਬਸ ਠੀਕ ਹੈ, ਵਧੀਆ ਸਾਰਾ ਕੁਛ।
ਠੀਕ ਹੈ ਜੀ।
ਹਾਂਜੀ।
ਹੋਰ ਜੀ, ਕੋਈ ਇੱਥੇ ਦੀ ਗੱਲਬਾਤ?
ਉਹ ਗੱਲਬਾਤ ਠੀਕ ਹੈ।
ਕੋਈ ਪੁਰਾਣੀ ਦੱਸ ਦਿਓ।
ਪੁਰਾਣੀ ਜਦ ਆਏ, ਹੁਣ ਕੋਈ ਇੰਨੀ ਨਹੀਂ ਹੈਗੀ। ਉੱਧਰ ਆਪਾਂ ਰਹਿੰਦੇ ਸੀ ਡੈਂਡੇਨੋਂਗ ਵੀ ਘਰ ਆਪਣਾ, ਉੱਥੇ ਸੀਗਾ, ਉੱਥੇ ਇੰਨਾ ਸੀਗਾ, ਉੱਥੇ ਹੋਰ ਦੂਸਰੇ ਸੀ, ਆਪਣਾ ਹੈ ਨਹੀਂ ਤੇ ਪੰਜਾਬੀ ਕੋਈ ਵੀ।
ਅੱਛਾ ਜੀ।
ਇਸ ਕਰਕੇ ਥੋੜਾ ਜਿਹਾ ਵਾਤਾਵਰਨ ਦਾ ਫਰਕ ਪੈ ਗਿਆ।
ਹਾਂਜੀ।
ਇੱਧਰ ਆਏ ਹੁਣ ਅੱਛਾ ਲੱਗਦਾ, ਬਹੁਤ ਅੱਛਾ ਲੱਗਿਆ।
Clyde 'ਚ ਜ਼ਿਆਦਾ ਪੰਜਾਬੀ।
ਇੱਥੇ ਜ਼ਿਆਦਾ ਅੱਛਾ ਲੱਗਿਆ ਵੀ ਆਪਾਂ ਇੱਥੇ ਆ ਜਾਂਦੇ ਫੁਰ ਕੇ।
ਹਾਂਜੀ।
ਇਸ ਕਰਕੇ ਫਿਰ ਮੈਂ, ਉਹ ਮੇਰਾ ਪਿਛਲੇ ਸਾਲ ਸੱਟ ਵੱਜ ਗਈ ਸੀ, ਇਸ ਕਰਕੇ ਮੈਂ ਤੁਰ ਨਹੀਂ ਤੀ ਪਾਉਂਦੀ ਜਰਾ, ਤਾਂ ਕਰਕੇ।
ਇੱਥੇ ਲੱਗ ਗਈ ਸੀ ਜੀ?
ਹਾਂ, ਇੱਥੇ ਵੈਸੇ ਘਰ ਮੈਂ ਡਿੱਗੀ ਸੀ।
ਅੱਛਾ ਜੀ।
ਇਸ ਕਰਕੇ ਮੈਂ।
ਹੁਣ ਠੀਕ ਹੋ?
ਹਾਂ, ਠੀਕ ਹੈ, ਜਰਾ ਇਹਦਾ ਸਹਾਰਾ ਲੈ ਕੇ ਤੁਰਦੀ ਹਾਂ ਹੁਣ। ਹਾਂ, ਬਾਕੀ ਠੀਕ ਹੈ ਸਾਰਾ ਕੁਛ, ਵਾਤਾਵਰਨ ਵਧੀਆ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਤੇ ਨਾਮ ਮੇਰਾ ਕਰਮਜੀਤ ਕੌਰ।
ਅੱਛਾ ਜੀ।
ਪੰਜਾਬ ਤੋਂ ਹਾਂ।
ਠੀਕ ਹੈ।
ਹਾਂਜੀ।
ਠੀਕ।
ਕਰਮਜੀਤ ਕੌਰ।
ਕਰਮਜੀਤ, ਹਾਂਜੀ।
ਹਾਂਜੀ, ਹਾਂ। ਵਧੀਆ ਠੀਕ ਠਾਕ ਹੈ, ਵਧੀਆ ਮਾਹੌਲ ਹੈ ਇੱਥੋਂ ਦੇ। ਘਰ ਪਰਿਵਾਰ ਵਧੀਆ। ਸਾਰੇ ਜੀ ਜੀ ਕਹਿੰਦੇ ਆ, ਜੀ ਕਹਿੰਦੇ ਜੀ ਅਖਵਾਉਂਦੇ ਆ। ਸ਼ਾਮ ਸਵੇਰੇ ਕੋਲ ਵੀ ਬਹਿੰਦੇ ਆ, ਗੱਲਾਂ ਬਾਤਾਂ ਵੀ ਆਪਦੀਆਂ ਕਰਦੇ ਆ, ਦੁੱਖ ਸੁੱਖ ਆਪਦਾ ਵੀ ਕਰਦੀ ਆ। ਤੇ ਪਰ ਇੱਥੇ ਥੋੜਾ ਥੋੜਾ ਤਾਂ ਮਹਿਸੂਸ ਹੁੰਦਾ ਹੈ, ਜੀ ਤਾਂ ਬੱਚਿਆਂ ਨਾਲ ਲੱਗਦਾ ਹੀ ਹੈ, ਪਰ ਫਿਰ ਵੀ ਮਹਿਸੂਸ ਹੁੰਦਾ ਵੀ ਇੰਡੀਆ ਦੀ ਯਾਦ ਆਉਂਦੀ ਹੈ।
ਜੰਮਪਲ ਹੈ ਜੀ ਉੱਥੇ ਦੇ, ਉੱਥੇ ਸਾਰੇ ਘਰ ਆਪਣੇ ਹੱਥਾਂ ਨਾਲ
ਵਿਆਹ ਕੇ ਆਏ।
ਹਾਂ, ਸਹੀ ਗੱਲ। ਇੱਥੇ ਹੁਣ ਕਹਿ ਦਿੰਦੇ ਆ ਬੱਚੇ ਮਿੱਠੀ ਜੇਲ੍ਹ ਆ। ਚਲੋ ਮੈਂ ਪੁੱਤ ਜਦੋਂ ਤੁਸੀਂ ਆਏ ਆ ਸਾਨੂੰ ਮਗਰ ਆਉਣਾ ਹੀ ਪਿਆ। ਬੇਟਾ ਹੀ ਆ ਇਕੱਲਾ ਇੱਥੇ ਆਇਆ ਵਾ, ਨੂੰਹ ਆ, ਪੁੱਤ ਆ ਸੁੱਖ ਨਾਲ 18 ਸਾਲ ਦਾ। ਤੇ ਵਧੀਆ ਚਲੋ ਪਾਰਕ ਚ ਆ ਜਾਈਦਾ, ਕੋਈ 2 ਘੰਟੇ ਇੱਥੇ ਲਾ ਜਾਈਦਾ, ਵਧੀਆ ਭੈਣਾਂ ਨਾਲ ਰਲ ਮਿਲ ਕੇ ਆਪਦੀਆਂ ਗੱਲਾਂ ਬਾਤਾਂ ਕਰਕੇ ਵਧੀਆ ਟਾਈਮ ਪਾਸ ਹੋ ਜਾਂਦਾ।
ਉੱਥੇ ਦੀ ਫਿਰ ਸਹੁਰਿਆਂ ਦੀ ਯਾਦ ਜ਼ਿਆਦਾ ਆਉਂਦੀ ਹੈ ਕਿ ਜੀ ਪੇਕਿਆਂ ਦੀ?
ਪੇਕਿਆਂ ਦੀ ਵੀ ਆਉਂਦੀ ਹੈ, ਤੇ ਹੁਣ ਤਾਂ ਪੁੱਤ ਜਦੋਂ ਉਮਰ ਗੁਆਰੀ, ਹੁਣ ਤਾਂ ਸਹੁਰੇ ਕਾਹਦੇ ਆ।
ਸਹੁਰੇ ਤਾਂ ਸਹੁਰੇ ਹੀ ਰਹਿਣੇ ਆ ਜੀ, ਭਾਵੇਂ ਬੁੜੇ ਹੋ ਜਾਈਏ, ਜੋ ਮਰਜ਼ੀ ਹੋਵੇ।
ਯਾਦ ਤਾਂ ਆਉਂਦੀ ਹੈ, ਪੇਕਿਆਂ ਦੀ ਵੀ ਆਉਂਦੀ ਹੈ, ਸਹੁਰਿਆਂ ਦੀ ਵੀ ਆਉਂਦੀ ਹੈ।
ਜਿਹੜੇ ਜਿਹੜੇ ਮੋਹ ਦੀਆਂ ਤੰਦਾਂ ਨੇ ਆਪਣੇ ਰਿਸ਼ਤੇ ਨਾਤੇ,
ਸਹੀ ਗੱਲ ਆ, ਆਪਦਾ ਸਰੀਕਾ ਭਾਈਚਾਰਾ। ਹੁਣ ਉੱਥੇ ਤਾਂ ਜਾ ਕੇ 10 ਮਿੰਟ ਕੋਈ ਭੈਣ ਘਰੇ ਆ ਗਈ, ਕਿਸੇ ਸਹੇਲੀ ਕੋਲੇ ਆਪ ਚਲੇ ਗਏ।
ਹਾਂਜੀ।
ਇੱਥੇ ਵੀ ਆਏ ਮਾਹੌਲ ਨਹੀਂ ਵੀ ਆਪਾਂ ਕਿਸੇ ਦੇ ਘਰੇ ਜਾ ਵੜਾਂਗੇ, ਬਸ ਪਾਰਕ ਹੀ ਆ।
ਹੁਣ ਤਾਂ ਜੀ ਪਾਰਕਾਂ ਹੋ ਗਈਆਂ, ਸ਼ੁਕਰ ਕਰੋ ਤੁਸੀਂ।
ਹਾਂਜੀ।
ਵੜ ਸਕਦੇ ਹੁਣ ਜਿਕਣਾ ਆਪਣਾ।
ਹਾਂ, ਵੀ ਚਲੋ ਇੱਥੇ ਆ ਕੇ ਗੱਲਾਂ ਬਾਤਾਂ ਵਧੀਆ ਕਰ ਲਈਦੀਆਂ।
ਹਾਂਜੀ ਹਾਂਜੀ।
ਤੇ ਵਧੀਆ ਦਿਲ ਲੱਗ ਜਾਂਦਾ।
ਕੋਈ ਟਾਈਮ ਕੋਈ ਬੰਦਾ
ਹਾਂਜੀ, ਪਰ ਬੱਚੇ ਸਿਆਣੇ ਆ, ਨੂੰਹ ਆਪਦੇ ਹੱਕ ਨੂੰ ਬਹੁਤ ਚੰਗੀ, ਬਹੁਤ ਗੱਲਾਂ ਬਾਤਾਂ ਉਧਰ ਉਧਰ ਢਿੱਡ ਦੀਆਂ ਸ਼ੇਅਰ ਕਰਦੀਆਂ।
ਦਰਵਾਜ਼ੇ ਗੇਟ ਖੁੱਲੇ
ਸ਼ਾਂਤਾ ਦੇਵੀ ਆ।
ਅੱਛਾ ਜੀ।
ਅਸੀਂ ਨਵਾਂ ਸ਼ਹਿਰ ਤੋਂ ਆਏ ਆ।
ਠੀਕ ਹੈ ਜੀ।
ਤਿੰਨ ਬੱਚੇ ਆ ਮੇਰੇ, ਦੋ ਬੇਟੀਆਂ ਇੱਕ ਬੇਟਾ। ਸਾਰੇ ਇੱਥੇ ਸੈੱਟ ਆ, ਨੌਕਰੀ ਕਰਦੇ ਆ। ਅਸੀਂ ਪੰਜ ਛੇ ਵਾਰੀ ਆ ਗਏ, ਕਈ ਵਾਰੀ ਸਾਲ ਸਾਲ ਰਹਿ ਜਾਈਦਾ ਸੀ, ਹੁਣ 2-3 ਮਹੀਨੇ।
ਅੱਛਾ।
ਹੁਣ ਮਹੀਨਾ ਹੋਇਆ।
ਇੱਕ ਬੀਬੀ ਹੋਰ।
ਸਿਹਤ ਖਰਾਬ ਸੀ ਮੇਰੀ ਜ਼ਿਆਦਾ, ਤੇ ਫਿਰ ਮੇਰੀ ਬੇਟੀ ਗਈ ਆ, ਮੈਨੂੰ ਲੈ ਕੇ ਵੀ ਆਉਂਦੀਆਂ ਤੇ ਛੱਡ ਕੇ ਵੀ ਆਉਂਦੀਆਂ। ਤੇ ਬਸ ਬੱਚਿਆਂ ਦੇ ਵਿੱਚ ਠੀਕ ਠਾਕ ਹੈ, ਜਿੰਨਾ ਚਿਰ ਮਨ ਲੱਗੇ ਰਹਿ ਲਈਦਾ।
ਨਹੀਂ, ਵਾਪਸ ਚਲੇ ਜਾਈਦਾ। ਠੀਕ ਹੈ, ਤੁਹਾਡੇ ਤਾਂ ਬੱਚੇ ਵੀ ਇੱਥੇ ਹੀ ਹੈ ਜੀ, ਫਿਰ ਵੀ ਦਿਲ ਕਰਦਾ ਜਾਣ ਨੂੰ।
ਹਾਂਜੀ ਹਾਂਜੀ, ਦਿਲ ਕਰਦਾ ਜਾਣ।
ਚਲੋ।
ਸਾਲ ਸਾਲ ਵੀ ਰਹਿ ਗਏ, ਕਈ ਵਾਰ 2 ਮਹੀਨੇ ਵੀ, ਕਈ ਵਾਰ 6 ਮਹੀਨੇ ਰਹਿ ਗਏ, ਪੰਜ ਛੇ ਵਾਰੀ ਆ ਗਏ ਆ, 22 ਸਾਲ ਹੋ ਗਏ ਬੱਚਿਆਂ ਆਇਆ।
ਅੱਛਾ ਜੀ।
ਟਾਈਮ ਬਹੁਤ ਹੋ ਗਿਆ।
ਲੰਬਾ, ਹਾਂਜੀ, ਕਾਫੀ ਟਾਈਮ ਹੋ ਗਿਆ ਜੀ ਉੱਥੇ।
ਦੋ ਬੱਚੇ ਉੱਥੇ ਵਿਆਹੇ ਸੀ, ਇੱਕ ਬੇਟੀ ਇੱਥੋਂ ਵਿਆਹੀ ਆ, ਦਿੱਲੀਓਂ ਮੁੰਡਾ ਆਇਆ ਸੀ।
ਅੱਛਾ ਜੀ।
ਹਾਂ, ਉਹ ਨੌਕਰੀ ਕਰਦੀ ਸੀ ਤੇ ਬੈਂਕ ਚਲੇ ਗਏ, ਬੱਚੇ ਨੌਕਰੀਆਂ ਕਰਦੇ ਵਧੀਆ ਆ। ਉੱਧਰ ਡਿਗਰੀ ਕਰਕੇ ਆਏ ਸੀ, ਇੱਧਰ ਵੀ ਕੀਤੀਆਂ ਨੇ।
ਠੀਕ ਹੈ ਜੀ। ਉੱਥੇ ਕੀ ਸੀ ਜੀ ਆਪਾਂ ਘਰ ਕੰਮ ਕਾਰ ਤੁਸੀਂ ਆਪਣਾ ਕੋਈ ਜੌਬ ਵਗੈਰਾ?
ਮੈਨੇਜਰ ਸੀ ਬੈਂਕ ਚ, ਮੈਨੇਜਰ ਸੀ ਪੰਜਾਬ ਨੈਸ਼ਨਲ ਬੈਂਕ।
ਤੁਸੀਂ ਕੀਤੀ ਕੋਈ ਜੌਬ ਵਗੈਰਾ ਜਾਂ ਨਹੀਂ, ਘਰ ਦੇ ਕੰਮ ਕਾਰ?
ਘਰ ਦਾ ਹੀ ਕੰਮ।
ਅੱਛਾ ਜੀ, ਠੀਕ ਹੈ। ਫਿਰ ਉੱਥੇ ਤਾਂ ਜੀ ਕੰਮ ਕਾਰ ਜਿਵੇਂ ਬਹੁਤ ਸੀਗੇ ਘਰ ਦੇ ਵਿੱਚ, ਹੁਣ ਉਹ ਚੀਜ਼ਾਂ ਇੱਥੇ ਹੈ ਨਹੀਂ ਆ, ਫਿਰ ਉਹ ਹੁਣ
ਹਾਂਜੀ, ਵਿਹਲੇ ਵਿਹਲੇ ਰਹੀਦਾ, ਨਹੀਂ ਥੋੜਾ ਬਹੁਤਾ ਕੰਮ ਕਰੀਦਾ ਹੀ ਆ ਨਾਲ ਬੱਚੇ।
ਨਹੀਂ ਤਾਂ ਗੋਡੇ ਦੁਖਣ ਲੱਗ ਜੂਗੇ ਜੇ ਬਹਿ ਕੇ ਜੁੜ ਨਹੀਂ ਜਾਵਾਂਗੇ।
ਹਾਂਜੀ ਹਾਂਜੀ, ਗੋਡੇ ਪਵਾ ਕੇ ਆਈ ਹਾਂ।
ਚਲੋ।
ਇਹਦਾ ਬਾਹਣਾ ਬਾਹਰ ਬਹਿ ਜੀਦਾ।
ਹਾਂਜੀ, ਤਾਂ ਹੀ ਤਾਂ ਪਾਰਕਾਂ ਬਣੀਆਂ, ਨਾਲੇ ਗੱਲਾਂ ਕਰ ਲਈਆਂ, ਨਾਲੇ ਵਾਕ ਹੋ ਜਾਂਦੀ ਹੈ, ਇੱਥੇ ਆ ਜਾਂਦੇ ਹੋ। ਹਾਂਜੀ।
ਠੀਕ ਠਾਕ ਆ, ਬਸ ਬੱਚਿਆਂ ਦੇ ਵਿੱਚ ਆ ਕੇ ਰਹਿ ਜਾਈਦਾ, ਜਿੰਨਾ ਚਿਰ ਦਿਲ ਲੱਗਦਾ ਰਹਿ ਲਈਦਾ, ਫਿਰ ਬੱਚੇ ਛੱਡ ਆਉਂਦੇ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਸੀਬ ਕੌਰ ਤੇ ਅਸੀਂ ਮਾਨਸਾ ਜ਼ਿਲ੍ਹੇ ਦੇ ਰਹਿਣ ਵਾਲੇ ਹਾਂ। ਬੇਟਾ ਸਾਡਾ ਇੱਥੇ ਹੈ, ਤਿੰਨ ਬੱਚੇ ਨੇ ਬੇਟੇ ਦੇ, ਬੇਟੀ ਇੰਡੀਆ ਹੈ। ਬਹੁਤ ਖੁਸ਼ ਨਸੀਬ ਆ ਤੇ ਲਗਾਤਾਰ 2 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਨੂੰ ਬੱਚਿਆਂ ਕੋਲ। ਬਸ ਇਹੀ ਸਾਡਾ ਭਵਿੱਖ ਹੈ, ਬੱਚਿਆਂ ਨਾਲ ਜੋ ਸਾਡੀ ਖੁਸ਼ ਹਾਂ ਅਸੀਂ ਬਹੁਤ।
ਲੱਗਿਆ ਦਿਲ ਪੂਰਾ?
ਬਹੁਤ ਵਧੀਆ ਜੀ, ਬੱਚਿਆਂ ਨਾਲੋਂ ਕੀ ਚੰਗੀ ਚੀਜ਼ ਹੈ।
ਠੀਕ ਹੈ ਜੀ। ਤੇ ਬਿਜ਼ੀ ਰੱਖਦੇ ਹੋ ਆਪਣੇ ਆਪ ਨੂੰ ਇੱਥੇ?
ਹਾਂਜੀ, ਬਿਜ਼ੀ ਤਾਂ ਰਹਿਣਾ ਹੀ ਹੈ।
ਪੱਕੀ ਭੈਣ ਜੀ ਇਹ।
ਇਹ ਤਾਂ ਛੋਟਾ ਜਿਹਾ ਕਿਆ ਦੇਖੋ ਜਮੀ।
ਬਿਜ਼ੀ ਤਾਂ ਰਹਿਣਾ ਹੀ ਹੈ ਜੀ ਬੱਚਿਆਂ 'ਚ ਸਾਰਾ ਦਿਨ।
ਹਾਂਜੀ।
ਕੰਮ ਕਰਦੇ ਤੇ ਵਿਆਹ ਕਰ ਲਓ।
ਬੱਚੇ ਨੇ ਆਪਦੇ, ਆਪਾਂ ਇਹਨਾਂ ਵਾਸਤੇ ਹੀ ਆ ਜੋ ਕੁਛ। ਇੱਕ ਬੱਚਿਆਂ ਵਾਸਤੇ ਤਰਸਦੇ ਨੇ, ਜਿਹਦੇ ਨਹੀਂ ਬੱਚੇ ਉਹਨਾਂ ਨੂੰ ਪੁੱਛ ਕੇ ਦੇਖੋ। ਅਸੀਂ ਤਾਂ ਬਹੁਤ ਕਰਮ ਵਾਲੇ ਆ ਜਿਹਦੇ ਤਿੰਨ ਤਿੰਨ ਪੋਤੇ ਪੋਤੀਆਂ ਨੇ।
ਹੈਗੇ ਚਲੋ, ਵਾਹਿਗੁਰੂ ਸਭ ਨੂੰ ਦਵੇ ਜੀ, ਸਭ ਦੀ ਝੋਲੀ ਭਰੇ ਵਾਹਿਗੁਰੂ।
ਸਭ ਨੂੰ ਦੇਵੇ ਸਭ ਦੀ ਭਰੇ ਜੀ ਖੁਸ਼ੀਆਂ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੱਸੋ, ਪਹਿਲਾਂ ਤੁਸੀਂ ਮੈਚਿੰਗ ਕਰ ਆਏ ਮੇਰੇ ਨਾਲ, ਹੈ?
ਹਾਂ, ਮੈਂ ਕਿਹਾ ਦੋਵੇਂ ਜਣੇ ਮਾਵਾਂ ਧੀਆਂ
ਇੱਕੋ ਜਿਹੀਆਂ ਹੋ ਜਾਊਗੀਆਂ। ਹਾਂਜੀ।
ਗ੍ਰੀਨ ਗ੍ਰੀਨ।
ਹਾਂਜੀ, ਆਪਣੀ ਪਹਿਲਾਂ ਵੀ ਉੱਥੇ ਹੋ ਚੁੱਕੀ ਹੈ ਜੀ ਗੱਲ। ਹਾਂਜੀ, ਸੋਹਣੀਆਂ ਬੋਲੀਆਂ ਪਾਈਆਂ, ਸੋਹਣਾ ਗਿੱਧਾ ਪਾਇਆ ਤੁਸੀਂ।
ਮੈਨੂੰ ਬਹੁਤ ਖੁਸ਼ੀ ਹੋਈ ਆ, ਤੁਸੀਂ ਸਾਨੂੰ ਵੀ ਯਾਦ ਕੀਤਾ ਫਿਰ ਮੇਰੇ ਬੇਟੇ ਦੇ ਘਰ ਲਾਗੇ।
ਬਿਲਕੁਲ ਜੀ, ਬਿਲਕੁਲ।
ਉੱਥੇ ਅੱਗੇ ਜਿਹੜੀ ਇੰਟਰਵਿਊ ਹੋਈ, ਉਹ ਦੂਜੇ ਬੇਟੇ ਦਾ ਘਰ ਸੀਗਾ ਉੱਥੇ ਲਾਗੇ।
ਠੀਕ ਹੈ ਜੀ, ਠੀਕ ਹੈ।
ਦੋ ਬੱਚੇ ਸਾਡੇ ਇੱਥੇ ਆ।
ਹਾਂਜੀ।
ਕਲਾਈਡ ਨਾਰਥ 'ਚ, ਇੱਕ ਬੇਟਾ ਨਿਊਜ਼ੀਲੈਂਡ ਹੈ ਮੇਰਾ। ਤੇ ਆਪਾਂ ਆਪਣੀ ਲਾਈਫ 'ਚ ਬਹੁਤ ਖੁਸ਼ ਹਾਂ, ਸਾਡੇ ਬੱਚੇ ਸੈੱਟ ਨੇ। ਪਰਮਾਤਮਾ ਸਭ ਦੇ ਘਰ ਹੱਸਦੇ ਵਸਦੇ ਰਹਿਣ ਪਰਮਾਤਮਾ, ਤੇ ਇਹਨਾਂ ਬੱਚਿਆਂ ਦੀਆਂ ਤੰਦਰੁਸਤੀਆਂ ਬਖਸ਼ੇ ਪਰਮਾਤਮਾ। ਸ਼ੁਕਰ ਹੈ।
ਹਾਂਜੀ।
ਸ਼ੁਕਰ ਕਰਦੇ ਆ ਕਿ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਹਾਂਜੀ, ਬਹੁਤ ਵਧੀਆ ਜੀ।
ਅਸੀਂ ਲੱਕੀ ਆ ਆਪਣੇ ਆਪ ਨੂੰ ਸਮਝਦੇ। ਬਾਕੀ ਸਾਡੀ ਮੈਡੀਸਨ ਇੰਡੀਆ ਬਹੁਤ ਹੀ ਸਾਡੀ, ਪਰ ਇੱਥੇ ਆਣ ਕੇ ਛੁੱਟ ਗਈ ਹੈ।
ਇਹ ਚੀਜ਼ ਤਾਂ ਸਾਰੇ ਕਹਿ ਰਹੇ ਆ, ਬਹੁਤ
ਜਾਂ ਤੇ ਬੱਚਿਆਂ ਨੂੰ ਵੇਖ ਕੇ ਜਾਂ ਇੱਥੋਂ ਦਾ ਵਾਤਾਵਰਨ ਜਿਹੜਾ ਹੈ, ਤਾਂ ਕਰਕੇ ਵੀ ਮੈਡੀਸਨ ਨਹੀਂ ਘੱਟ ਦੀ ਲੋੜ ਪੈਂਦੀ।
ਧੂੰਏਂ ਨਾਲੇ ਅੱਧੀਆਂ ਸਾਰੀਆਂ ਬਿਮਾਰੀਆਂ।
ਹਾਂਜੀ, ਪ੍ਰਦੂਸ਼ਣ ਕਰਕੇ ਵੀ ਥੋੜਾ ਜਿਹਾ ਲੱਗਦਾ।
ਹਾਂਜੀ ਹਾਂਜੀ।
ਤੇ ਵਧੀਆ, ਆਪਾਂ ਆਪਣੀ ਲਾਈਫ 'ਚ ਹੈਪੀ ਹਾਂ।
ਚਲੋ, ਬਹੁਤ ਚੰਗੀ ਗੱਲ ਹੈ ਜੀ। ਹੋਰ ਜੀ ਕੋਈ ਗੱਲਬਾਤ ਆਪਣੀ ਜ਼ਿੰਦਗੀ ਦੀ, ਇੱਥੇ ਦੀ, ਉੱਥੇ ਦੀ?
ਵਧੀਆ।
ਸਾਰਾ ਵਧੀਆ ਜੀ।
ਬੜੀ ਕੰਪਨੀ ਵਧੀਆ ਮਿਲ ਗਈ ਆ। ਪਾਠ ਸੁਖਮਨੀ ਸਾਹਿਬ ਦੇ ਹੁੰਦੇ, ਸਭ ਤੋਂ ਵੱਡੀ ਖੁਸ਼ੀ ਇਹ ਆ ਕਿ ਸਾਨੂੰ ਸੰਗਤ ਮਿਲ ਗਈ।
ਬਹੁਤ ਚੰਗਾ ਲੱਗਿਆ ਜੀ।
ਸਾਨੂੰ ਸੰਗਤ ਮਿਲ ਗਈ। ਸਭ ਤੋਂ ਮੈਨੂੰ ਤੇ ਇੱਥੇ ਆਣ ਕੇ ਮੇਰਾ ਜੀ ਲੱਗਣ ਦਾ ਕਾਰਨ ਇਹ ਵੀ ਆ ਕਿ ਮੇਰੇ ਪੋਤਰੀਆਂ ਪੋਤਰੇ ਬਹੁਤ ਪਿਆਰ ਕਰਦੇ, ਬੱਚੇ ਪਿਆਰ ਕਰਦੇ, ਨੂੰਹਾਂ ਪੁੱਤ। ਦੂਜੇ ਨੰਬਰ ਤੇ ਸਾਨੂੰ ਪਾਠ ਵਾਲੀ ਸੁਸਾਇਟੀ ਮਿਲ ਗਈ ਆ, ਸਾਨੂੰ ਸੰਗਤ ਮਿਲ ਗਈ। ਸਾਨੂੰ ਇੰਡੀਆ ਤੋਂ ਘਾਟਾ ਪਿਆ ਸੀ ਇੱਥੇ ਆਉਣ ਦਾ ਇਸ ਚੀਜ਼ ਦਾ, ਪਰ ਸੰਗਤ ਮਿਲ ਗਈ, ਸਾਨੂੰ ਐਂ ਲੱਗਦਾ ਵੀ ਹੁਣ ਅਸੀਂ ਇੱਥੇ ਰਹਿ ਸਕਦੇ ਹਾਂ ਜ਼ਿਆਦਾ ਜ਼ਿਆਦਾ ਟਾਈਮ।
ਹਾਂਜੀ।
ਜੇ ਐਵੇਂ ਹੀ ਗਰੁੱਪ ਚੱਲਦੇ ਰਹੇ ਸਾਡੇ ਸੁਖਮਨੀ ਸਾਹਿਬ ਦੇ, ਤੇ ਫਿਰ ਲੜੀਵਾਰ ਪਾਠ ਚੱਲਦੇ ਆ ਸੋਮਵਾਰ, ਹਰ ਵੀਰਵਾਰ ਪਾਠ ਹੁੰਦੇ ਆ। ਸੋਮਵਾਰ ਦੂਜੇ ਬੇਟੇ ਵੱਲ ਹੁੰਦਾ ਕਲਾਈਡ ਉਧਰ।
ਹਾਂਜੀ।
ਤੇ ਵੀਰਵਾਰ ਇਹਨਾਂ ਕਲੋਨੀਆਂ 'ਚ ਹੁੰਦੇ।
ਇਹ ਵੀ ਬਹੁਤ ਚੰਗਾ ਨਾ, ਤੁਸੀਂ ਬਿਲਕੁਲ ਨੇੜੇ ਨੇੜੇ ਹੋ, ਆਉਣਾ ਜਾਣਾ ਸੌਖਾ ਹੈ।
ਸਾਰੀਆਂ ਭੈਣਾਂ ਬਹੁਤ ਪਿਆਰ ਕਰਦੀਆਂ, ਕੋਈ ਵੱਡੀਆਂ ਮੇਰੀਆਂ ਮਾਵਾਂ ਵਰਗੀਆਂ, ਕੋਈ ਮੇਰੀ ਵੱਡੀਆਂ ਭੈਣਾਂ ਵਰਗੀਆਂ। ਤੇ ਮੈਨੂੰ ਬਹੁਤ ਪਿਆਰ ਕਰਦੀਆਂ, ਮੈਨੂੰ ਐਂ ਲੱਗਦਾ ਕਿ ਮੇਰੇ ਆਪਣੇ ਆ ਸਾਰੇ।
ਬਿਲਕੁਲ ਜੀ।
ਇਹ ਮਹਿਸੂਸ ਹੁੰਦਾ ਮੈਨੂੰ, ਮੈਨੂੰ ਖੁਸ਼ੀ ਬੜੀ ਮਿਲਦੀ ਆ।
ਦੋ ਗਏ ਸ਼ਾਹਕੋਟ ਹੀ ਹੁੰਦੇ ਸਾਰੇ ਇਕੱਠੇ ਹੋਏ।
ਤਾਂ ਹੀ ਆਪਸੀ ਪਿਆਰ ਆ ਨਾ, ਤੁਸੀਂ ਇੱਕ ਦੂਜੇ
ਅਸੀਂ ਤਿੰਨੇ ਜਾਣੇ ਇੱਕੋ ਹੀ ਫਲਾਈਟ 'ਚ ਆਏ ਆ, ਇੱਥੇ ਪਾਰਕ 'ਚ ਇਕੱਠੇ ਹੋਏ ਤੇ ਇੱਕ ਦੂਜੇ ਨੂੰ ਪਛਾਣਿਆ। ਅਸੀਂ ਆਖਿਆ ਤੁਹਾਨੂੰ ਅਸੀਂ ਵੇਖਿਆ, ਉਹ ਆਂਹਦੇ ਅਸੀਂ ਤੁਹਾਨੂੰ ਵੇਖਿਆ। ਸਾਨੂੰ ਬੜੀ ਖੁਸ਼ੀ।
ਅੱਛਾ, ਪਹਿਲਾਂ ਤੁਸੀਂ ਜਾਣਦੇ ਨਹੀਂ ਸੀ ਇੱਕ ਦੂਜੇ ਨੂੰ?
ਪਲੇਨ 'ਚ ਵੀ ਇੱਕ ਦੂਜੇ ਨੂੰ ਬਸ।
ਅੱਛਾ ਜੀ, ਦੇਖੋ ਸਬੱਬ ਬਣਿਆ ਹੈ, ਤੁਸੀਂ ਇੱਕ ਹੀ ਏਰੀਏ 'ਚ ਆਏ, ਇੱਕੋ ਫਲਾਈਟ 'ਚ ਆਏ ਤੇ ਫਿਰ ਇੱਥੇ ਆ ਕੇ ਇੱਕੋ, ਹਾਂਜੀ।
ਮਿਲੇ ਫਿਰ ਅਸੀਂ।
ਅੱਛਾ, ਇੱਥੇ ਆ ਕੇ ਮਿਲੇ ਤੁਸੀਂ, ਇੱਥੇ ਆ ਕੇ।
ਹਾਂਜੀ।
ਅੱਛਾ ਜੀ।
ਬਟਾਲਾ, ਅੰਮ੍ਰਿਤਸਰ, ਇਹ ਸ਼ਾਹਕੋਟ ਮੇਰੇ ਬੇਟੇ ਦੇ ਸਹੁਰੇ ਆ, ਉਹਨਾਂ ਦੇ ਨਾਲ ਕਲੀਗ ਨੇ।
ਹਾਂਜੀ, ਉਹ ਤਾਂ ਆਪਾਂ ਜਾਣ ਪਛਾਣ ਕੱਢ ਹੀ ਲੈਂਦੇ ਹੁੰਦੇ ਆ ਫਿਰ ਅੱਗੇ ਤੋਂ ਅੱਗੇ ਪੁੱਛ ਗਿੱਛ ਤਾਂ।
ਸਾਡੇ ਉੱਧਰ ਵੀ ਆਉਣ ਜਾਣੀ ਇਹਨਾਂ ਦੇ ਵੀ ਗੁੜਮਾਂ ਦੇ।
ਅੱਛਾ ਜੀ, ਉੱਥੇ ਵੀ, ਠੀਕ ਹੈ, ਠੀਕ ਹੈ।
ਬਹੁਤ ਵਧੀਆ ਲੱਗਾ ਇੱਥੇ, ਸਭ ਤੋਂ ਪਿਆਰ ਮਿਲਿਆ ਸਾਨੂੰ। ਜੋ ਹਰ ਕਾ ਪਿਆਰਾ ਉਹ ਸਭ ਕਾ ਪਿਆਰਾ।
ਪਿਆਰਾ, ਹਾਂਜੀ।
ਵਧੀਆ ਲੱਗਾ ਮੈਨੂੰ।
ਠੀਕ ਹੈ।
ਖੁਸ਼ੀ, ਹਾਂਜੀ।
ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ, ਤੁਸੀਂ ਸਾਨੂੰ ਯਾਦ ਕੀਤਾ।
ਬਿਲਕੁਲ ਜੀ, ਬਿਲਕੁਲ। ਧੰਨਵਾਦ ਜੀ, ਸਾਰਿਆਂ ਦਾ ਧੰਨਵਾਦ। ਬਹੁਤ ਵਧੀਆ ਲੱਗਿਆ ਜੀ ਤੁਹਾਡੇ। ਵਾਹਿਗੁਰੂ ਜੀ ਕੀ ਫਤਿਹ।